ਸਭ ਤੋਂ ਪਹਿਲਾਂ Punjabi GuruUpay ਚੈਨਲ ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਜੋ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ, ਇਹ ਵਿਸ਼ਾ ਬੜਾ ਹੀ ਮਹੱਤਵਪੂਰਨ ਅਤੇ ਤੁਹਾਡੇ ਜੀਵਨ ਦੇ ਲਈ ਬਹੁਤ ਲਾਭਦਾਇਕ ਹੈ ਜੀ। ਅੱਜ ਦਾ ਵਿਸ਼ਾ ਕੀੜੀਆਂ ਦੇ ਨਾਲ ਸੰਬੰਧ ਰੱਖਦਾ ਹੈ ਜੀ। ਅਜਿਹੀਆਂ ਬਹੁਤ ਸੰਗਤਾਂ ਹਨ ਜਿਨ੍ਹਾਂ ਦੇ ਘਰ ਵਿੱਚ ਕਾਲੀਆਂ ਕੀੜੀਆਂ ਨਜ਼ਰ ਆਉਂਦੀਆਂ ਹਨ, ਪਰ ਇਹ ਕਿਸੇ ਨੂੰ ਵੀ ਨਹੀਂ ਪਤਾ ਕਿ ਇਹ ਕੀੜੀਆਂ ਇੰਨੀ ਜ਼ਿਆਦਾ ਮਾਤਰਾ ਵਿੱਚ ਸਾਡੇ ਘਰ ਹੀ ਕਿਉਂ ਆ ਰਹੀਆਂ ਹਨ। ਪਿਆਰੀ ਸਾਧ ਸੰਗਤ ਜੀ, ਇੱਕ ਗੱਲ ਤੁਹਾਨੂੰ ਪਤਾ ਹੋਵੇਗੀ ਕਿ ਕਦੇ ਵੀ ਕੀੜੀਆਂ ਬਿਨਾਂ ਮੌਸਮ ਤੋਂ ਸਾਡੇ ਘਰ ਨਹੀਂ ਆਉਂਦੀਆਂ। ਬਹੁਤੀਆਂ ਸੰਗਤਾਂ ਨੂੰ ਇਹ ਵੀ ਪਤਾ ਨਹੀਂ ਹੁੰਦਾ ਕਿ ਇਹ ਘਰ ਵਿੱਚ ਕਾਲੀਆਂ ਕੀੜੀਆਂ ਦਿਖਾਈ ਦੇਣ ਦੇ ਕੀ ਚੰਗੇ ਸੰਕੇਤ ਹਨ ਅਤੇ ਕੀ ਮਾੜੇ ਸੰਕੇਤ ਹਨ। ਜੇਕਰ ਕੀੜੀਆਂ ਸਾਡੇ ਘਰ ਵਿੱਚ ਆਂਡੇ ਦੇ ਦਿੰਦੀਆਂ ਹਨ ਤਾਂ ਇਸ ਦੇ ਕੀ ਸੰਕੇਤ ਸਾਨੂੰ ਦਿੱਤੇ ਜਾ ਰਹੇ ਹਨ, ਜਾਂ ਕੀੜੀਆਂ ਆਪਣੇ ਆਂਡੇ ਲੈ ਕੇ ਸਾਡੇ ਘਰੋਂ ਬਾਹਰ ਜਾ ਰਹੀਆਂ ਹਨ ਤਾਂ ਇਸ ਦੇ ਕੀ ਸੰਕੇਤ ਸਾਨੂੰ ਉਸ ਕੁਦਰਤ ਦੁਆਰਾ ਦਿੱਤੇ ਜਾ ਰਹੇ ਹਨ ਜੀ। ਸੰਗਤ ਜੀ, ਜੇਕਰ ਸਾਡੇ ਘਰ ਵਿੱਚ ਕਾਲੀਆਂ ਕੀੜੀਆਂ ਦਿਖਾਈ ਦਿੰਦੀਆਂ ਹਨ ਅਤੇ ਕਿਸੇ ਵੀ ਪ੍ਰਕਾਰ ਦੀ ਗਤੀਵਿਧੀ ਕਰ ਰਹੀਆਂ ਹਨ ਤਾਂ ਇਹ ਕਦੇ ਵੀ ਬੇਮਤਲਬ ਨਹੀਂ ਹੁੰਦਾ ਜੀ। ਸਾਨੂੰ ਅਜਿਹੇ ਸੰਕੇਤ ਇਹਨਾਂ ਕੀੜੀਆਂ ਦੁਆਰਾ ਦਿੱਤੇ ਜਾਂਦੇ ਹਨ ਜਿਨ੍ਹਾਂ ਬਾਰੇ ਸਾਨੂੰ 1% ਵੀ ਗਿਆਨ ਨਹੀਂ ਹੁੰਦਾ ਜੀ। ਜਿਹੜੀਆਂ ਸੰਗਤਾਂ ਇਹਨਾਂ ਦੇ ਸੰਕੇਤ ਸਮਝ ਜਾਂਦੀਆਂ ਹਨ, ਉਹ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਤਕਲੀਫਾਂ ਵਿੱਚੋਂ ਬਾਹਰ ਆ ਜਾਂਦੀਆਂ ਹਨ ਅਤੇ ਮਾਲਾਮਾਲ ਹੋ ਜਾਂਦੀਆਂ ਹਨ। ਸੰਗਤ ਜੀ, ਜਦੋਂ ਵੀ ਸਾਡੇ ਘਰ ਵਿੱਚ ਸਾਨੂੰ ਜ਼ਿਆਦਾ ਮਾਤਰਾ ਵਿੱਚ ਕਾਲੀਆਂ ਕੀੜੀਆਂ ਦਿਖਾਈ ਦਿੰਦੀਆਂ ਹਨ ਤਾਂ ਇਹ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਜੋ ਵੀ ਅਸੀਂ ਕਿਸੇ ਵੀ ਕੰਮ ਵਿੱਚ ਜ਼ਿਆਦਾ ਮਿਹਨਤ ਕਰ ਰਹੇ ਹਾਂ, ਉਸ ਦਾ ਫਲ ਸਾਨੂੰ ਜਲਦੀ ਹੀ ਮਿਲਣ ਵਾਲਾ ਹੈ। ਸਾਡੇ ਵਿਦਿਅਕ ਸ਼ਾਸਤਰਾਂ ਅਨੁਸਾਰ ਵੀ ਕਾਲੀ ਕੀੜੀ ਨੂੰ ਵਿਸ਼ਨੂੰ ਮਹਾਰਾਜ ਦਾ ਦਰਜਾ ਦਿੱਤਾ ਗਿਆ ਹੈ। ਜੇਕਰ ਘਰ ਵਿੱਚ ਜ਼ਿਆਦਾ ਕੀੜੀਆਂ ਹਨ ਤਾਂ ਯਕੀਨਨ ਸਾਡੀ ਮਿਹਨਤ ਨੂੰ ਫਲ ਲੱਗਣ ਵਾਲਾ ਹੈ ਜੀ। ਸੰਗਤ ਜੀ, ਇਸ ਦੇ ਨਾਲ ਹੀ ਜਦੋਂ ਵੀ ਕਾਲੀਆਂ ਕੀੜੀਆਂ ਆਪਣੇ ਆਂਡੇ ਲੈ ਕੇ ਤੁਹਾਨੂੰ ਦਰਸ਼ਨ ਦਿੰਦੀਆਂ ਹਨ ਤਾਂ ਇਹ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ, ਕਿਉਂਕਿ ਕੀੜੀਆਂ ਨੂੰ ਉਹਨਾਂ ਦੇ ਆਂਡਿਆਂ ਦੇ ਨਾਲ ਦੇਖਣਾ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਘਰ ਵਿੱਚੋਂ ਸਾਰਾ ਕਰਜ਼ਾ ਖਤਮ ਹੋਣ ਵਾਲਾ ਹੈ ਅਤੇ ਮਾਇਆ ਦੀ ਬਾਰਿਸ਼ ਘਰ ਦੇ ਮੈਂਬਰਾਂ ਉੱਪਰ ਹੋਣ ਵਾਲੀ ਹੈ ਜੀ। ਸੰਗਤ ਜੀ, ਇਸ ਦੇ ਨਾਲ ਹੀ ਤੁਸੀਂ ਇਹ ਵੀ ਗੱਲ ਯਾਦ ਰੱਖਣੀ ਹੈ ਕਿ ਜਦੋਂ ਵੀ ਤੁਹਾਨੂੰ ਕੀੜੀਆਂ ਦਿਖਾਈ ਦਿੰਦੀਆਂ ਹਨ ਤਾਂ ਉਹਨਾਂ ਲਈ ਆਟਾ ਜ਼ਰੂਰ ਪਾਉਣਾ ਹੈ। ਸੰਗਤ ਜੀ, ਕੀੜੀਆਂ ਦਾ ਭੁੱਖੇ ਰਹਿਣਾ ਤੁਹਾਡੇ ਘਰ ਵਿੱਚ ਕੰਗਾਲੀ ਲਿਆ ਸਕਦਾ ਹੈ। ਮੰਨਿਆ ਜਾਂਦਾ ਹੈ ਕਿ ਕੀੜੀਆਂ ਆਪਣੇ ਆਪ ਹੀ ਕੋਈ ਘਰ ਚੁਣਦੀਆਂ ਹਨ ਅਤੇ ਆਪਣੇ ਆਂਡੇ ਉਸ ਘਰ ਵਿੱਚ ਦਿੰਦੀਆਂ ਹਨ ਅਤੇ ਜੇਕਰ ਉਸ ਘਰ ਵਿੱਚ ਉਹਨਾਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਤਾਂ ਉਹ ਆਪਣੇ ਆਂਡੇ ਲੈ ਕੇ ਉਸ ਘਰ ਵਿੱਚੋਂ ਚਲੀਆਂ ਜਾਂਦੀਆਂ ਹਨ ਅਤੇ ਉਹ ਘਰ ਹਮੇਸ਼ਾ ਦੇ ਲਈ ਬਰਬਾਦ ਹੋ ਜਾਂਦਾ ਹੈ ਜੀ। ਸੰਗਤ ਜੀ, ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ ਕਿ ਜੇਕਰ ਕੀੜੀਆਂ ਤੁਹਾਡੇ ਬੈੱਡ ਉੱਪਰ ਆ ਰਹੀਆਂ ਹਨ ਇਹ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਨੂੰ ਸੰਕੇਤ ਕਰ ਰਹੀਆਂ ਹਨ, ਕਿਉਂਕਿ ਨਕਾਰਾਤਮਕ ਊਰਜਾ ਹਮੇਸ਼ਾ ਉੱਥੇ ਜ਼ਿਆਦਾ ਵਿਰਾਜਮਾਨ ਹੁੰਦੀ ਹੈ ਜਿੱਥੇ ਅਸੀਂ ਬੈਠਦੇ ਹਾਂ ਜਾਂ ਜਿੱਥੇ ਅਸੀਂ ਸੌਂਦੇ ਹਾਂ ਜੀ। ਇਸ ਲਈ ਜੇਕਰ ਤੁਹਾਨੂੰ ਇਹ ਸੰਕੇਤ ਮਿਲ ਰਿਹਾ ਹੈ ਤਾਂ ਕਮਰਿਆਂ ਦੇ ਸਾਰੇ ਖੂੰਜਿਆਂ ਦੇ ਨਾਲ ਇੱਕ ਰੋਟੀ ਨੂੰ ਗੁੜ 'ਚ ਚੂਰ ਕੇ ਲਗਾ ਲੈਣਾ ਹੈ ਅਤੇ ਕੀੜੀਆਂ ਉੱਪਰ ਉਸ ਰੋਟੀ ਨੂੰ ਪਾ ਦੇਣਾ ਹੈ ਜੀ। ਸਿਰਫ ਇੱਕ ਵਾਰ ਕਰਨ ਨਾਲ ਹੀ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਸ਼ਕਤੀ ਦੂਰ ਹੋ ਜਾਵੇਗੀ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਅਜਿਹੀ ਸੰਗਤ ਦੀ ਜੋ ਕਿ ਕੀੜੀਆਂ ਨੂੰ ਆਪਣੇ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ ਹਨ। ਇਹ ਸੋਚ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੇ ਜੀਵ ਸਾਡਾ ਭਲਾ ਕਰਦੇ ਹਨ, ਅਸੀਂ ਉਹਨਾਂ ਤੋਂ ਵੀ ਹੁਣ ਤੰਗ ਆ ਚੁੱਕੇ ਹਾਂ। ਤੁਸੀਂ ਦੇਖਿਆ ਹੋਵੇਗਾ ਬਾਜ਼ਾਰ ਵਿੱਚ ਕਈ ਪ੍ਰਕਾਰ ਦੇ ਚੌਕ ਮਿਲਦੇ ਹਨ ਜੋ ਇਹ ਕੀੜੀਆਂ ਨੂੰ ਘਰੋਂ ਬਾਹਰ ਕੱਢਣ ਵਿੱਚ ਸਾਡੀ ਮਦਦ ਕਰਦੇ ਹਨ। ਪਰ ਸੰਗਤ ਜੀ, ਤੁਹਾਨੂੰ ਇਹ ਜਾਣ ਕੇ ਚੰਗਾ ਨਹੀਂ ਲੱਗੇਗਾ ਕਿ ਇਹ ਕੀੜੀਆਂ ਜਦੋਂ ਸਾਡੇ ਘਰੋਂ ਗੁੱਸੇ ਹੋ ਕੇ ਜਾਂਦੀਆਂ ਹਨ ਤਾਂ ਸਾਡਾ ਸੁੱਖ ਆਰਾਮ ਵੀ ਆਪਣੇ ਨਾਲ ਲੈ ਜਾਂਦੀਆਂ ਹਨ। ਉਸ ਤੋਂ ਬਾਅਦ ਸਾਡੇ ਘਰੇ ਹਮੇਸ਼ਾ ਕਲੇਸ਼ ਹੀ ਬਣਿਆ ਰਹਿੰਦਾ ਹੈ ਜੀ। ਨਵੀਆਂ-ਨਵੀਆਂ ਬਿਮਾਰੀਆਂ ਸਾਡੇ ਘਰ ਵਿੱਚ ਆਉਂਦੀਆਂ ਰਹਿੰਦੀਆਂ ਹਨ। ਇਸ ਲਈ ਸੰਗਤ ਜੀ, ਜੇਕਰ ਤੁਸੀਂ ਵੀ ਕੀੜੀਆਂ ਨੂੰ ਬਾਹਰ ਕੱਢਣ ਦੀ ਤਿਆਰੀ ਵਿੱਚ ਹੋ ਤਾਂ ਤੁਸੀਂ ਬਹੁਤ ਵੱਡੀ ਮੁਸੀਬਤ ਵਿੱਚ ਫਸਣ ਵਾਲੇ ਹੋ, ਕਿਉਂਕਿ ਸੰਗਤ ਜੀ, ਇਹ ਕੀੜੀਆਂ ਜ਼ਿਆਦਾਤਰ ਸਾਡੇ ਘਰ ਨਹੀਂ ਰਹਿੰਦੀਆਂ, ਇਹਨਾਂ ਨੇ ਖੁਦ ਹੀ ਚਲੇ ਜਾਣਾ ਹੁੰਦਾ ਹੈ। ਪਰ ਜਦੋਂ ਅਸੀਂ ਕਿਸੇ ਵੀ ਪ੍ਰਕਾਰ ਦਾ ਖਾਣਾ ਇਹਨਾਂ ਨੂੰ ਨਹੀਂ ਦਿੰਦੇ ਤਾਂ ਇਹ ਉਡੀਕ ਕਰਦੀਆਂ ਹਨ, ਸਾਡੇ ਘਰ ਵਿੱਚ ਇਹ ਜ਼ਿਆਦਾ ਸਮਾਂ ਲਗਾ ਦਿੰਦੀਆਂ ਹਨ। ਸੰਗਤ ਜੀ, ਕਾਲੀਆਂ ਕੀੜੀਆਂ ਸ਼ਨੀ ਦੇਵ ਨਾਲ ਸੰਬੰਧ ਰੱਖਦੀਆਂ ਹਨ। ਇਸ ਲਈ ਜੇਕਰ ਕੀੜੀਆਂ ਕੋਈ ਵੀ ਗਤੀਵਿਧੀ ਤੁਹਾਡੇ ਘਰ ਵਿੱਚ ਕਰਦੀਆਂ ਹਨ ਤਾਂ ਇਹਨਾਂ ਦਾ ਪ੍ਰਭਾਵ ਸਾਡੇ ਘਰ ਉੱਪਰ ਬਹੁਤ ਪੈਂਦਾ ਹੈ। ਇਸ ਲਈ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਟਾ ਪਾਇਆ ਕਰੋ ਜਾਂ ਗੁੜ ਵਿੱਚ ਰੋਟੀ ਚੂਰ ਕੇ ਪਾ ਦਿਆ ਕਰੋ। ਸੰਗਤ ਜੀ, ਪਰ ਭੁੱਲ ਕੇ ਵੀ ਇਹਨਾਂ ਨੂੰ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜੇਕਰ ਸ਼ਨੀ ਦੇਵ ਸਾਡੇ ਘਰ ਉੱਪਰ ਗੁੱਸਾ ਹੋ ਜਾਂਦੇ ਹਨ ਤਾਂ ਸਾਡੇ ਘਰ ਉੱਪਰ ਬਿਨਾਂ ਗੱਲੋਂ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਜਾਵੇਗਾ। ਸਾਨੂੰ ਕੁਦਰਤੀ ਤੌਰ 'ਤੇ ਵੀ ਬਹੁਤ ਕੁਝ ਇਹਨਾਂ ਕੀੜੀਆਂ ਤੋਂ ਸਿੱਖਣ ਨੂੰ ਮਿਲਦਾ ਹੈ ਜੀ। ਇਹ ਸਾਰਾ ਦਿਨ ਮਿਹਨਤ ਕਰਦੀਆਂ ਰਹਿੰਦੀਆਂ ਹਨ। ਇਹ ਕੀੜੀਆਂ ਕਦੇ ਵੀ ਤੁਹਾਨੂੰ ਇੱਕ ਜਗ੍ਹਾ 'ਤੇ ਰੁਕੀਆਂ ਦਿਖਾਈ ਨਹੀਂ ਦੇਣਗੀਆਂ ਜੀ। ਇਹੀ ਸਿੱਖਿਆ ਸਾਨੂੰ ਇਹਨਾਂ ਤੋਂ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਰੁਕਣਾ ਨਹੀਂ ਚਾਹੀਦਾ। ਸੰਗਤ ਜੀ, ਦੁੱਖ ਸੁੱਖ ਹਮੇਸ਼ਾ ਜ਼ਿੰਦਗੀ ਵਿੱਚ ਚੱਲਦੇ ਰਹਿੰਦੇ ਹਨ, ਪਰ ਤੁਰੇ ਜਾਣ ਦਾ ਨਾਮ ਹੀ ਅਤੇ ਅੱਗੇ ਵਧਣ ਦਾ ਨਾਮ ਹੀ ਜ਼ਿੰਦਗੀ ਹੁੰਦਾ ਹੈ ਜੀ। ਇਸ ਲਈ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਤੁਹਾਨੂੰ ਕਾਲੀਆਂ ਕੀੜੀਆਂ ਦਿਖਾਈ ਦਿੰਦੀਆਂ ਹਨ ਤਾਂ ਉਹਨਾਂ ਦੀ ਸੇਵਾ ਕਰਿਆ ਕਰੋ, ਕਿਉਂਕਿ ਜ਼ਿਆਦਾ ਦੇਰ ਇਹ ਤੁਹਾਡੇ ਘਰ ਨਹੀਂ ਰਹਿਣਗੀਆਂ। ਅਤੇ ਇਹਨਾਂ ਦੇ ਘਰ ਵਿੱਚ ਆਉਣ ਦੇ ਵੀ ਕਿੰਨੇ ਚੰਗੇ ਸੰਕੇਤ ਹਨ, ਉਹ ਆਪਾਂ ਪਹਿਲਾਂ ਹੀ ਇਸ ਵੀਡੀਓ ਵਿੱਚ ਜਾਣ ਚੁੱਕੇ ਹਾਂ ਜੀ। ਇਸ ਲਈ ਕਦੇ ਵੀ ਇਹਨਾਂ ਨੂੰ ਮਾਰਨ ਜਾਂ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਨਾ ਕਰਿਓ ਅਤੇ ਜੋ ਉਪਾਅ ਤੁਹਾਨੂੰ ਦੱਸੇ ਗਏ ਹਨ ਉਹਨਾਂ ਨੂੰ ਜ਼ਰੂਰ ਕਰਿਓ ਜੀ। ਇਸੇ ਨਾਲ ਹੀ ਸੰਗਤ ਜੀ, ਅੱਜ ਦੀ ਇਹ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ।